ਇੱਥੇ ਆਓ ਨਾਲ ਇੱਧਰ। ਠੀਕ ਹੈ।
ਬੋਲੇ
ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਲਾਉਣਾ ਚਾਹੀਦਾ।
ਨਹੀਂ ਨਹੀਂ ਜੀ, ਤੁਸੀਂ ਮਾਪੇ ਆ ਸਾਡੇ, ਮਾਪੇ ਆ ਤੁਸੀਂ ਸਾਡੇ।
ਵੱਡੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਮੋਹਾਲੀ ਵਿਖੇ। ਸੋ ਇਸ ਮੋਰਚੇ ਵਿੱਚ ਸੰਗਤਾਂ ਵੱਲੋਂ ਤਨ ਮਨ ਧਨ ਨਾਲ ਸੇਵਾ ਨਿਭਾਈਆਂ ਜਾ ਰਹੀਆਂ। ਅੱਜ ਜਿਹਦੀ ਅਸੀਂ ਗੱਲ ਕਰਦੇ ਹਾਂ, ਭਾਈ ਜਤਿੰਦਰ ਸਿੰਘ ਜੀ, ਇਹਨਾਂ ਦੇ ਭਰਾ ਸਰਦਾਰ ਭਾਈ ਜੱਸਾ ਸਿੰਘ ਜੀ, ਜਿਹੜੇ ਨਵਾਂ ਸ਼ਹਿਰ ਦੇ ਨੇੜੇ ਸੋਤਰਾ ਪਿੰਡ ਹੈ ਇਹਨਾਂ ਦਾ। ਤੂੜੀ ਦੀ ਸੇਵਾ, ਕਿਉਂਕਿ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ, ਉਹਨਾਂ ਦੇ ਘੋੜਿਆਂ ਵਾਸਤੇ ਤੂੜੀ ਦੀ ਲੋੜ ਹੈ, ਦਾਣੇ ਦੀ ਲੋੜ ਹੈ। ਸੋ ਅੱਜ ਇਹ ਬਾਰ੍ਹਵੀਂ ਟਰਾਲੀ ਤੂੜੀ ਦੀ ਲੈ ਕੇ ਪਹੁੰਚੇ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਕੌਮੀ ਇਨਸਾਫ ਮੋਰਚਾ ਕੌਮ ਦਾ ਮੋਰਚਾ, ਕੌਮ ਦਾ ਵੀ ਫਰਜ਼ ਬਣਦਾ, ਇਹ ਕੌਮ ਪ੍ਰਤੀ ਆਪਣਾ ਫਰਜ਼ ਨਿਭਾ ਰਹੇ ਹੈ। ਸੋ ਇਹਨਾਂ ਦਾ ਅੱਜ ਆਇਆਂ ਦਾ ਇੱਥੇ ਧੰਨਵਾਦ। ਬਾਰ੍ਹਵੀਂ ਟਰਾਲੀ ਤੂੜੀ ਦੀ ਲੈ ਕੇ ਬਹੁਤ ਵੱਡੀ ਸੇਵਾ ਇਹਨਾਂ ਦੀ। ਅਸੀਂ ਮੋਰਚੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।